ਹੋਵੇ ਵੇ ਸੂਰਜ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਓ, ਤੁਹਾਡਾ ਹੋਵੇ ਵੇ ਸੂਰਜ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਓ, ਤੁਹਾਡਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਓ ਤੁਹਾਡਾ। ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾ।
ਮੇਰੀ ਸੱਸ ਬੜੀ ਕਪੁੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੁੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਤਾਂ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਦੋਸਤੋ, ਜ਼ਿਲ੍ਹਾ ਸੰਗਰੂਰ ਦੇ ਪਿੰਡ ਭਰੂਰ ਦੇ ਵਿੱਚ ਅੱਜ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ। ਪਿੰਡ ਦੀ ਪੰਚਾਇਤ ਵੱਲੋਂ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਤੇ ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਪਿੰਡ ਦੀ ਸਰਪੰਚ ਬੀਬੀ ਬਲਵਿੰਦਰ ਕੌਰ ਹੋਰਾਂ ਵੱਲੋਂ ਰੀਬਨ ਕੱਟ ਕੇ ਇਸ ਪ੍ਰੋਗਰਾਮ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਦੇ ਪਤਵੰਤੇ ਸੱਜਣ ਤੇ ਪਿੰਡ ਦੇ ਨੌਜਵਾਨ ਤੇ ਵੱਖ-ਵੱਖ ਕਮੇਟੀਆਂ ਦੇ ਆਗੂ ਮੌਜੂਦ ਸਨ। ਇਸ ਭਰੂਰ ਵਿੱਚ ਇਹ ਪ੍ਰੋਗਰਾਮ ਪਹਿਲੀ ਵਾਰ ਕਰਵਾਇਆ ਗਿਆ ਹੈ। ਆਓ ਦਿਖਾਉਣੇ ਹਾਂ ਤੁਹਾਨੂੰ ਇਸ ਪ੍ਰੋਗਰਾਮ ਦੀਆਂ ਹੋਰ ਤਸਵੀਰਾਂ।
ਭੈਣਾਂ ਭਰਾਵਾਂ, ਧੀਆਂ ਨੂੰਹਾਂ ਨੂੰ ਅਸੀਂ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਪਹੁੰਚਣ ਤੇ ਪਿੰਡ ਦੇ ਸਮੁੱਚੇ ਪ੍ਰਬੰਧਕਾਂ ਵੱਲੋਂ, ਗ੍ਰਾਮ ਪੰਚਾਇਤ ਭਰੂਰ ਵੱਲੋਂ ਜੀ ਆਇਆਂ ਆਖਦੇ ਹਾਂ ਅਤੇ ਆਸ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਨੂੰ ਇੱਕ ਦਿਨ ਤੋਂ ਵਧਾ ਕੇ ਦੋ ਜਾਂ ਤਿੰਨ ਦਿਨ ਦਾ ਕਰਨ ਦੇ ਲਈ ਅ, ਜਾ ਰਹੇ ਹਾਂ ਤੇ ਸਾਰੀਆਂ ਮੇਰੀਆਂ ਧੀਆਂ, ਮੇਰੀਆਂ ਭੈਣਾਂ ਜੋ ਬਾਹਰਲੇ ਪਿੰਡਾਂ ਤੋਂ ਆਈਆਂ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਧ ਤੋਂ ਵੱਧ ਤੀਆਂ ਦੇ ਵਿੱਚ ਇਸ ਮੇਲੇ ਦੇ ਵਿੱਚ ਸ਼ਮੂਲੀਅਤ ਕਰਨ। ਸਾਡੇ ਗੁਆਂਢੀ ਪਿੰਡ ਦੇ ਸਰਪੰਚ ਸਾਹਿਬ ਅ, ਜਗਪਾਲ ਸਿੰਘ ਜੀ ਵਿਸ਼ੇਸ਼ ਤੌਰ ਤੇ ਚੁੰਗਾ ਦੇ ਸਰਪੰਚ ਨੇ ਜੋ ਸਾਡੇ ਵਿੱਚ ਸ਼ਾਮਲ ਹੋਏ ਨੇ। ਅਸੀਂ ਇਸ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਤੇ ਜੀ ਆਇਆਂ ਆਖਦੇ ਹਾਂ। ਹੁਣ ਮੈਂ ਮੈਂ ਸਾਥੀ, ਮੇਰੇ ਦੋਸਤ ਮਿੱਤਰ ਸਰਪੰਚ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਦੋ ਸ਼ਬਦ ਇਸ ਦੇ ਤੀਆਂ ਦੇ ਮੇਲੇ ਸੰਬੰਧੀ ਬੋਲਣ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਨਗਰ ਭਰੂਰ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾ ਰਹੇ ਹੋ। ਮੈਂ ਵਧਾਈ ਦਿੰਦਾ, ਤੁਸੀਂ ਪਹਿਲੀ ਵਾਰ ਇਹ ਪ੍ਰੋਗਰਾਮ ਰੱਖਿਆ ਹੈ ਔਰ ਮੇਰੇ ਪਿੰਡ ਅਸੀਂ ਪੰਜ ਛੇ ਸਾਲ ਤੋਂ ਲਗਾਤਾਰ ਇਹ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਆਏ ਸਾਲ ਮਨਾ ਰਹੇ ਹਾਂ। ਸੋ ਸਾਡੀਆਂ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਤੀਆਂ ਦਾ ਤਿਉਹਾਰ ਸੀ, ਇਹ ਅਲੋਪ ਹੁੰਦਾ ਜਾ ਰਿਹਾ ਸੀ। ਸੋ ਬਹੁਤ ਵਧੀਆ ਉਪਰਾਲਾ ਸਾਡੇ ਸਰਪੰਚ ਸਾਹਿਬ ਦਾ ਔਰ ਭਰੂਰ ਦੇ ਪਤਵੰਤੇ ਸੱਜਣਾ ਦਾ ਕਿ ਇਹਨੂੰ ਆਏ ਸਾਲ ਵੱਧ ਤੋਂ ਵੱਧ ਤੀਆਂ ਦਾ ਜਿਹੜਾ ਤਿਉਹਾਰ ਆ, ਉਹ ਮਨਾਇਆ ਕਰੋ।
ਕੁੜੀਆਂ ਨੀ ਜੋ ਵੀ ਦਸ ਮੈਂ ਗੁਰਾਂ ਦਾ ਸਿੱਖ, ਕੁੜੀਆਂ ਨੀ ਉਹ ਵੀ ਦਸ ਮੈਂ ਗੁਰ ਸਿੱਖ, ਕੁੜੀਆਂ ਨੀ ਉਹ ਤਾਂ ਦਸ ਮੈਂ ਗੁਰਾਂ ਦਾ ਸਿੱਖ, ਕੁੜੀ ਸਾਉਣ ਚੜੀ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ, ਵੱਡੇ ਵੀਰ ਦੀ ਕਬੀਲਦਾਰੀ ਪਾਰੀ, ਛੋਟੇ ਕਨੀਆਂ ਮਾਂ ਜਾਵਾਂਗੇ।
ਡਾਕਟਰ ਮਨਜੀਤ ਸਿੰਘ ਤੇ ਮੇਰੇ ਨਾਲ ਜੀ ਮੰਗਤ ਸਿੰਘ ਜੀ ਤੇ ਆਪਣੇ ਗੁਰਪ੍ਰੀਤ ਸਿੰਘ ਬਿੱਲਾ ਜੀ, ਸੰਦੀਪ ਜੀ ਤੇ ਸਾਡੇ ਗੁਰੂ ਰਵਿਦਾਸ ਕਮੇਟੀ ਜੀ ਤੇ ਸਾਡੀ ਨਗਰ ਪੰਚਾਇਤ ਤੇ ਮੇਰੀਆਂ ਭੈਣਾਂ ਤੇ ਬੀਬੀਆਂ ਤੇ ਮਾਤਾਵਾਂ ਦਾ ਸਭ ਤੋਂ ਵੱਡਾ ਸਹਿਯੋਗ ਹੈ, ਜੋ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਸਾਨੂੰ ਇੰਨਾ ਵਧੀਆ ਪ੍ਰੋਗਰਾਮ ਮਹਿਸੂਸ ਕਰਵਾਇਆ ਕਿ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਕੋਸ਼ਿਸ਼ ਕਰਾਂਗੇ ਜਿਹੜੀਆਂ ਐਤਕੀ ਦੀਆਂ ਕਮੀਆਂ ਨੇ, ਅਗਲੇ ਵਾਰੀ ਇਹ ਤੋਂ ਵੀ ਵੱਧ ਚੜ੍ਹ ਕੇ ਮਤਲਬ ਕਿ ਬਹੁਤ ਹੀ ਜ਼ਿਆਦਾ ਵੱਡਾ ਪ੍ਰੋਗਰਾਮ ਕਰਾਂਗੇ। ਜੋ ਕਮੀਆਂ ਐਤਕੀ ਮਹਿਸੂਸ ਹੋਈਆਂ, ਗਾਹਾਂ ਨੂੰ ਉਹ ਕਮੀਆਂ ਨਹੀਂ ਹੋਣਗੀਆਂ।
ਮਾਨੀਆਂ ਇਹੀ ਕੰਮ ਦੀ ਵੀ ਅਸੀਂ ਇਹ ਪ੍ਰੋਗਰਾਮ ਅੱਗੇ ਤੋਂ ਵਧੀਆ ਮਿਹਨਤ ਨਾਲ ਹੋਰ ਵੀ ਵਧੀਆ ਕਰਵਾਇਆ ਕਰਾਂਗੇ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪਹਿਲੀ ਵਾਰ ਹੀ ਹੋਇਆ, ਅੱਗੇ ਨੀ ਕਦੇ ਹੋਇਆ ਕੋਈ ਵੀ। ਹਾਂ, ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਕਰਿਆ, ਬਹੁਤ ਵਧੀਆ ਕਰਿਆ। ਨਿਆਣੇ ਬਹੁਤ ਖੁਸ਼ ਹੁੰਦੇ ਆ। ਆਹ ਵੇਖਣ ਨੂੰ ਬੀਬੀਆਂ ਬੱਚੇ ਬਹੁਤ ਖੁਸ਼ ਹੁੰਦੇ ਨੇ।
ਸੱਸ ਬੜੀ
ਬੋਚ ਬੋਚ ਸਭ ਤਰਦੀ।
ਪੰਜ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਪੰਜ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਸਾਰੇ ਭੈਣਾਂ ਭਾਈਆਂ ਦੇ ਸਹਿਯੋਗ ਨਾਲ ਅੱਜ ਅਸੀਂ ਨੇ ਬਹੁਤ ਵਧੀਆ ਮਨਾਇਆ। ਅਸੀਂ ਕਿਰਪਾ ਕਰਕੇ ਅਰਦਾਸ ਕਰਦੇ ਹਾਂ ਵੀ ਅੱਗੇ ਵਾਲੇ ਵਾਸਤੇ ਇਦੋਂ ਵੀ ਵਧੀਆ ਮਨਾਇਆ ਜਾਵੇ।
ਬਹੁਤ ਵਧੀਆ ਪ੍ਰੋਗਰਾਮ ਹੋਇਆ, ਵਧੀਆ ਹੋਇਆ।
ਠੀਕ ਹੈ, ਹਾਂਜੀ।
ਬਹੁਤ ਵਧੀਆ।
ਗੱਡੇ ਗਜੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡੇ ਗਜੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਕਲੇਜੇ ਪੈਂਦੇ ਹੋਲ, ਮੇਰਾ ਮਾਹੀ ਗੜਦਾ। ਮੈਂ ਗਰਬੇ ਦੀ ਏ ਡੋਰ, ਮੇਰਾ ਮਾਹੀ ਗੜਦਾ, ਮੈਂ ਗਰਬੇ ਦੀ ਏ ਡੋਰ।
ਚੜਿਆ ਜੇਠ ਦਾ ਮਹੀਨਾ ਮੈਨੂੰ ਆਉਂਦਾ ਬੜਾ ਪਸੀਨਾ, ਚੜਿਆ ਜੇਠ ਦਾ ਮਹੀਨਾ ਮੈਨੂੰ ਆਉਂਦਾ ਬੜਾ ਪਸੀਨਾ, ਗਰਮੀ ਦਾ ਜ਼ੋਰ ਹੈ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਹੈ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਹੈ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਹੈ। ਗਿੱਟੀ ਦੇ ਤੇ ਮੋਟੀ ਹੁੰਦੀ ਜਾਂਦੀ, ਗਿੱਟੀ ਦੇ ਤੇ ਮੋਟੀ ਹੁੰਦੀ ਜਾਂਦੀ, ਮੇਰੀ ਸੱਸ ਬੜੀ ਕਪੱਤੀ ਮੈਨੂੰ ਕੌਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ ਮੈਨੂੰ ਕੌਣ ਨਾ ਦੇਵੇ ਜੁੱਤੀ, ਮੈਂ ਤਾਂ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਇਹ ਬਾਰੀ
ਕਾਲੀਏ ਬਦਲੀਏ, ਕਾਲੀਏ ਬਦਲੀਏ, ਕਾਲੀਏ ਬਦਲੀਏ, ਕਟਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ,
ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਬਾਰੀ ਵਾਸੀ ਖੱਟਣ ਗਿਆ ਸੀ, ਬਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਸੀ, ਮੈਂ ਸੱਸ ਕੁੱਟਣੀ ਸੱਸ ਕੁੱਟਣੀ ਸੁੱਕਾ ਓਲੇ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੁੱਕਾ ਓਲੇ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੁੱਕਾ ਓਲੇ। ਉੱਠਾ ਬਲਿਆਲੇ ਊਠ ਲੱਗੇ ਨੀ ਬੰਦੇ ਨੂੰ, ਉੱਠਾ ਬਲਿਆਲੇ ਊਠ ਲੱਗੇ ਨੀ ਬੰਦੇ ਨੂੰ, ਮੈਂ ਨੀ ਸਾਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਾਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਬੋਲੀ ਪਾਈਏ ਤਾਂ ਕਰੀਏ ਜਿੱਤ ਮਿਟਨੀ, ਬੋਲੀ ਮਾਰੀਏ ਛੜ ਹਿੱਕ ਵਿੱਚ ਨੀ ਬੋਲੀ ਮਾਰੀ ਛੜੇ ਵਿੱਚ ਨੀ ਬੋਲੀ ਵਾਲਿਆਂ ਨੂੰ ਤੇ ਨੇ ਸੰਗਰੂਰ ਨੂੰ, ਛੇਤੀ ਗੇੜਾ ਮਾਰੀ ਬਾਲਣ ਆਈ ਨੀ ਤਨੂਰ ਨੂੰ। ਹਾਂ ਵਾਲਿਓ ਵੇ ਉੱਠ ਲੱਦੇ ਨੇ ਕਲਕੱਤੇ ਨੂੰ, ਆਲੇ ਪੰਜ ਰੁਪਈਏ ਮੇਰੇ ਰੇਸ਼ਮੀ ਦੁਪੱਟੇ ਨੂੰ, ਆਲੇ ਪੰਜ ਰੁਪਈਏ ਮੇਰੇ ਰੇਸ਼ਮੀ ਦੁਪੱਟੇ ਨੂੰ, ਪੰਜ ਰੁਪਈਏ ਮੇਰੇ ਰੇਸ਼ਮੀ ਦੁਪੱਟੇ ਨੂੰ।
ਉਧਰੋਂ ਅੰਦਰ ਨੱਚੋ।
ਤੈਨੂੰ ਸਾਡੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਸਾਡੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ। ਤੇਰੀ ਜੀਵੇ ਪੁੱਤਰਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਜੀਵੇ ਪੁੱਤਰਾਂ ਦੀ
ਚਾਰ ਦਿਨ ਹੋ ਗਏ
ਲਵਾਉਣ ਵਾਲਿਆ।
ਗੱਡੀ ਖੜੀ ਨੂੰ ਚੌਥੇ ਨੂੰ ਮੈਂ ਜਾਣਾ, ਕੁੜੀਆਂ ਕਹਿੰਦੀਆਂ ਮਹਿੰਦੀ ਲਾਣਾ, ਮੈਂ ਮਹਿੰਦੀ ਨਾ ਲਾਵਾਂ, ਸੁੱਤੀ ਪਈ ਦੇ ਮਹਿੰਦੀ ਲਾਤੀ ਕੋਲਿਆਂ ਨਾਲ ਸਜਾਵਾਂ, ਸੈਂਡਲ ਵੀਰਾਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ, ਸੈਂਡਲ ਵੀਰਾਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ, ਸੈਂਡਲ ਵੀਰਾਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ।
ਗਾਜ਼ੀ ਨਦੀ ਦੇ ਵਿੱਚ ਚਿੜਦੀ ਮਨੇਰਖਾ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾ। ਗਿਆ ਵਿਛੋੜਾ ਕਫਨ ਨਾ ਪਵੇ ਹਟਾਉਣ ਵਾਲਿਆ। ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ, ਬਾਜੇ ਥਾਣੇਦਾਰ ਕੁੱਟਿਆ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇ।
ਉੱਚੇ ਟਿੱਬੇ ਮੈਂ ਝਾਂਜਰ ਪਾਉਂਦੀ, ਉੱਚੇ ਟਿੱਬੇ ਮੈਂ ਝਾਂਜਰ ਪਾਉਂਦੀ, ਝਾਂਜਰ ਮਿੱਠੀ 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 ਮੇਰੇ ਮਾਪਿਆਂ ਦੀ ਬੋਲੀ, ਮਿੱਠੀ ਮਿੱਠੀ ਮੇਰੇ ਮਾਪਿਆਂ ਦੀ ਬੋਲੀ, ਮਿੱਠੀ ਮਿੱਠੀ।
ਸੌਣ ਵੀਰ ਇਕੱਠੀਆਂ ਭਾਦੋ ਚੰਦਰੀ ਪਟੋਲੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ।
ਸਾਲ ਹੋਣਾ ਚਾਹੀਦਾ ਇਹ ਪ੍ਰੋਗਰਾਮ। ਬਹੁਤ ਵਧੀਆ ਲੱਗਿਆ, ਮੇਰੀਆਂ ਭੈਣਾਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਹਾਂਜੀ ਹਾਂ, ਪ੍ਰੋਗਰਾਮ ਬਣਿਆ ਕਦੇ ਕਦੇ ਨਹੀਂ ਹੋਇਆ ਸਾਡੇ।
ਬਹੁਤ ਪਸੰਦ ਆਇਆ ਪ੍ਰੋਗਰਾਮ, ਬਹੁਤ ਵਧੀਆ ਹੋਇਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਨੂੰ ਉਮੀਦ ਨਹੀਂ ਸੀਗੀ ਜਿੰਨੀ, ਬਹੁਤ ਵਧੀਆ ਹੋ ਗਿਆ ਜੀ। ਸਾਡੇ ਮਾਨਯੋਗ ਜੋਗਿੰਦਰ ਸਰਪੰਚ ਸਾਹਿਬ ਨੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਆਇਆ ਤੇ ਸਾਡਾ ਦਿਲੋਂ ਬਹੁਤ ਸ਼ੁਕਰ ਚੁੱਕਾ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਮੈਂ
ਤੇਰਾ ਨਾਮ ਬੋਲ ਦੇ, ਤੇਰਾ ਨਾਮ ਬੋਲ ਦੇ, ਤੇਰੀ ਕਲਾਸ ਬੋਲ, ਕਿਹੜੀ ਕਲਾਸ ਪੜ੍ਹਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦਾਸ ਸਿੰਘ ਆ, ਮੈਂ ਦੂਜੀ ਕਲਾਸ ਦਾ ਬੱਚਾ ਤਾਂ ਮੈਂ ਅੱਜ ਕੱਲ ਅੱਜ ਤੋਂ ਵਧੀਆ ਕੀਤਾ, ਵਧੀਆ।
ਪ੍ਰੋਗਰਾਮ ਕਿਵੇਂ ਲੱਗਿਆ ਤੇਰਾ?
ਉਹ ਬਹੁਤ ਵਧੀਆ ਲੱਗਿਆ, ਛੋਟੇ ਬੱਚਿਆਂ ਨੂੰ ਬੁਲਾਇਆ, ਮੈਂ ਡਾਂਸ ਵੀ ਕਰਾਇਆ, ਮੈਂ ਖੇਡਿਆ, ਤੁਹਾਡਾ ਖਿਡਾਇਆ ਸੀਗਾ। ਉਹਨਾਂ ਵਾਸਤੇ ਧੰਨਵਾਦ।
ਬਾਪੂ ਤੈਨੂੰ ਸੰਗ ਲੱਗਦੀ, ਤੈਨੂੰ ਪਾਉਂਦੀ ਉਹਨੂੰ ਪਾਉਂਦੀ ਨੂੰ ਸ਼ਰਮ ਨਾ ਆਵੇ, ਤੈਨੂੰ ਕਾਹਦੀ ਸੰਗ ਬੱਚੀਏ, ਉਹਨੂੰ ਪਾਉਂਦੀ ਨੂੰ ਸ਼ਰਮ ਨਾ ਆਵੇ, ਤੈਨੂੰ ਕਾਹਦੀ ਸੰਗ ਬੱਚੀਏ। ਨਹੀਂ ਬਾਪੂ ਮੈਂ ਮਰ ਜਾ, ਨਹੀਂ ਮਰ ਜੇ ਕੁੜਮਣੀ ਤੇਰੀ, ਨਹੀਂ ਬਾਪੂ ਮੈਂ ਮਰ ਜਾ, ਨਹੀਂ ਮਰ ਜੇ ਕੁੜਮਣੀ ਤੇਰੀ। ਤੇਰੇ ਡੰਡੇ ਦੇ ਸੱਪ ਵਰਗੀ ਕੁੜਮਣੀ ਮੇਰੀ, ਲੈਲੀ ਧੀਆ ਤੇਰੇ ਦੰਦੇ ਦੇ ਸੱਪ ਵਰਗੀ ਕੁੜਮਣੀ ਮੇਰੀ, ਲੈਲੀ ਧੀਆ ਤੇਰੇ ਦੰਦੇ ਨੇ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਸੁੱਖੀ ਮਿੱਸੀ ਖਾ ਲੈ ਵੀਰ ਨਾ ਅੱਡ ਹੋਊਂਗੀ ਪਾਉਂਗੀ ਕਿਉਂ ਬੂਰਾ, ਸੁੱਖੀ ਮਿੱਸੀ ਖਾ ਲੈ ਵੀਰ ਨਾ ਅੱਡ ਹੋਊਂਗੀ ਪਾਉਂਗੀ ਕਿਉਂ ਬੂਰਾ। ਵੀਰ ਮੇਰਾ ਕੁੜੀਆ ਹੱਥ ਸੱਤ ਹੋਈ ਸੁਏ ਦੀ ਜਾਵੇ ਪਾਟੜੀ ਆ।
ਵੀਰ ਮੇਰਾ ਕੁੜੀਓ, ਕੱਟ ਕੱਟ ਦੀ ਸੁਨੇ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ। ਕਿੱਦਾਂ ਦਾ ਪੈਂਦਾ ਨਹੀਂ। ਸਾਉਣ ਵੀਰ ਇਕੱਠੀਆਂ ਕਰੇ ਪਾਦਾ ਚੰਦਰੀ ਵਿਛੋੜਾ ਪਾਵੇ। ਸਾਉਣ ਵੀਰ ਇਕੱਠੀਆਂ ਕਰੇ ਪਾਦਾ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ, ਸਾਉਣ ਦੀ ਮੈਂ ਬੰਦਾ ਸੀਰਨੀ, ਪਾਦਾ ਚੰਦਰੀ ਨੂੰ ਅੱਗ ਲੱਗ ਜਾਵੇ। ਸਾਉਣ ਵੀਰ ਇਕੱਠੀਆਂ ਕਰੇ ਪਾਦਾ ਚੜ੍ਹਦੀ ਨੂੰ ਅੱਗ ਲੱਗ ਜਾਵੇ। ਦਾ ਫੁੱਲ ਬਣ ਕੇ ਸਾਰਿਆਂ ਦੀ ਨਜ਼ਰ, ਮੇਰੀ ਸੱਸ ਨੇ ਵਾਣੀਆਂ ਕੀਤਾ ਲੱਡੂਆਂ ਦੀ ਮੌਜ ਬਣ ਗਈ। ਮੇਰੀ ਸੱਸ ਨੇ ਵਾਣੀਆਂ ਕੀਤਾ ਲੱਡੂਆਂ ਦੀ ਮੌਜ ਬਣ ਗਈ। ਮੇਰੇ ਸੱਸ ਨੇ ਵਾਣੀਆਂ ਸਾਡੇ ਸਾਡੇ ਤੇਰਾ ਵਾਰੀਆਂ, ਮੇਰੀ ਸੱਸ ਨੇ ਵਾਣੀਆਂ ਸਾਡੇ ਸਾਡੇ ਤੇਰਾ ਵਾਰੀਆਂ। ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਅਸਾਂ ਨਹੀਂਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂਓ ਜਾਣਾ, ਲੈ ਜਾ ਖਾਲੀ ਖਾਲੀ ਜਾਵੇਂਗਾ ਬਸ਼ਰਮਾ ਮੁੜ ਕੇ, ਗੱਡੀ ਵਿੱਚ ਇੱਟ ਧਰ ਲੈ। ਜਾਵੇਂਗਾ ਬਸ਼ਰਮਾ ਮੁੜ ਕੇ, ਗੱਡੀ ਵਿੱਚ ਇੱਟ ਧਰ ਲੈ। ਪੰਜ ਪੌੜੀਆਂ ਚ।